ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹਰਜੀਤ ਗਰੇਵਾਲ। ਅੱਜ ਅਸੀਂ ਪਹੁੰਚੇ ਹਾਂ ਇੱਕ ਸਲੂਨ ਉੱਤੇ, ਜਿੱਥੇ ਕਿ ਤੁਹਾਡੀਆਂ ਮੁੱਛਾਂ ਜਿਹੜੀਆਂ ਕੁੰਡੀਆਂ ਕੀਤੀਆਂ ਜਾਣਗੀਆਂ ਅਤੇ ਬਿਨਾਂ ਕਿਸੇ ਕੈਮੀਕਲ ਤੋਂ। ਉਸ ਨੌਜਵਾਨ ਨਾਲ ਵੀ ਗੱਲਬਾਤ ਕਰਾਂਗੇ ਅਤੇ ਪੁੱਛਾਂਗੇ ਵੀ ਅਜਿਹਾ ਕੀ ਹੁਨਰ ਹੈ ਇਸ ਨੌਜਵਾਨ ਕੋਲ। ਸਭ ਤੋਂ ਪਹਿਲਾਂ ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਮੀਡੀਆ ਦਾ ਧੰਨਵਾਦ ਕਰਦਾ ਵਾਂ ਜੀ।
ਵੀਰ ਜੀ, ਮੈਨੂੰ ਦੱਸੋ ਵੀ ਜਿਵੇਂ ਪਹਿਲਾਂ ਗੱਲ ਕੀਤੀ ਵੀ ਅੱਜ ਕੱਲ੍ਹ ਮੁੰਡਿਆਂ ਵਿੱਚ ਬਹੁਤ ਸ਼ੌਂਕ ਆ ਮੁੱਛਾਂ ਕੁੰਡੀਆਂ ਰੱਖਣ ਦਾ, ਦਾੜ੍ਹੀ ਨੂੰ ਬਹੁਤ ਸਵਾਰਨ ਦਾ। ਅਸੀਂ ਦੇਖਿਆ ਵੀ ਖਾਸ ਕਰਕੇ ਅੱਜ ਕੱਲ੍ਹ Punjab ਦੀ ਗੱਲ ਕਰੀਏ ਜਾਂ Punjab ਜਾਂ ਅੰਮ੍ਰਿਤਸਰ ਦੀ ਗੱਲ ਕਰੀਏ, ਥਾਂ ਥਾਂ 'ਤੇ ਸਲੂਨ ਬਣੇ ਨੇ, ਲੋਕਾਂ ਦੀਆਂ ਮੁੱਛਾਂ ਕੁੰਡੀਆਂ ਕੀਤੀਆਂ ਜਾਂਦੀਆਂ ਨੇ ਕੈਮੀਕਲ ਦੇ ਨਾਲ। ਤੁਸੀਂ ਕਿਸ ਤਰ੍ਹਾਂ ਜਿਹੜੇ ਨੌਜਵਾਨ ਪੀੜ੍ਹੀ ਦੀਆਂ ਮੁੱਛਾਂ ਨੂੰ ਕਿਸ ਤਰ੍ਹਾਂ ਕੁੰਡੀਆਂ ਕਰਦੇ ਹੋ?
ਦੇਖੋ ਜੀ, ਜਿਹੜਾ ਮੈਂ ਮੁੱਛ ਦੀ ਸੈਟਿੰਗ ਕਰਦਾ ਵਾਂ, ਇੱਕ ਕਾਬੀਆ ਜਿਹਦੇ ਨਾਲ ਮੋਬਾਈਲ ਨੂੰ ਟਾਂਕੇ ਲਾਈ ਜਾਂਦੇ ਆ, ਉਸ ਕਾਬੀਏ ਦੇ ਨਾਲ ਮੁੱਛ ਦੀ ਸੈਟਿੰਗ ਕਰੀਦੀ ਆ। ਕੋਈ ਵੀ ਉਹਦੇ ਵਿੱਚ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ। ਜੇ ਕੋਈ ਵੀਰ ਮੰਨ ਲਓ ਕਟਿੰਗ ਵੀ ਨਹੀਂ ਕਰਾਉਣਾ ਚਾਹੁੰਦਾ ਕਿ ਮੇਰੀ ਮੁੱਛ ਨੂੰ ਕੈਂਚੀ ਵੀ ਨਾ ਲੱਗੇ, ਬਿਨਾਂ ਕੈਂਚੀ ਲਾਏ ਜਿਹੜੀ ਆ ਉਹ ਮੁੱਛ ਦੀ ਸੈਟਿੰਗ ਕਰਦਾ ਮੈਂ।
ਤੇ ਮੈਨੂੰ ਦੱਸੋ ਵੀਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਕਰਦਿਆਂ ਨੂੰ ਵੀ ਜਿਹੜੇ ਕਾਵੀ ਦੇ ਨਾਲ ਮੁੱਛਾਂ ਨੂੰ ਜਿਹੜਾ ਤੁਸੀਂ ਇਹ ਕੁੰਡੀਆਂ ਕਰਦੇ ਹੋ, ਮੁੱਛਾਂ ਨੂੰ ਵਧੀਆ ਕਰਦੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
ਵੀਰ ਜੀ, 2004 ਦੇ ਵਿੱਚ ਮੈਂ ਇਹਦੀ ਸਟਾਰਟਿੰਗ ਕੀਤੀ ਸੀ ਤੇ ਉਦੋਂ ਅਸੀਂ ਮਾਚਿਸ ਨਾਲ ਬਾਲ ਕੇ ਤੇ ਫਿਰ ਮੁੱਛ ਦੀ ਸੈਟਿੰਗ ਕਰਨ ਡਏ ਹਾਂ। ਉਹ ਮੇਰਾ ਦੋਸਤ ਸੀ, ਉਹ ਮੈਨੂੰ ਕਹਿੰਦਾ ਕਿ ਯਾਰ, ਤੂੰ ਇੰਨੀਆਂ ਤੀਲਾਂ ਫੂਕਤੀਆਂ ਵਾ, ਤੂੰ ਇੱਦਾਂ ਕਰ, ਸਾਹਮਣੇ ਉਹਦੇ ਭਰਾ ਦੀ ਮੋਬਾਈਲਾਂ ਦੀ ਦੁਕਾਨ ਸੀ, ਉਹ ਮੈਨੂੰ ਕਹਿੰਦਾ ਕਿ ਯਾਰ, ਉੱਥੋਂ ਕਾਬੀਆ ਲੈ ਵਾ। ਉੱਥੋਂ ਕਾਬੀਆ ਲਿਆਂਦਾ। ਜਦੋਂ ਕਾਬੀਆ ਨਾਲ ਮੁੱਛ ਸੈਟਿੰਗ ਕੀਤੀ ਆਪਾਂ ਉਹਦੀ, ਉਹਦੀ ਮੁੱਛ ਘੱਟੋ ਘੱਟ 4-5 ਦਿਨ ਜਿਹੜੀ ਆ ਉਹ ਬਿਲਕੁਲ ਸਟੇਬਲ ਰਹੀ ਆ।
ਸਟੇਬਲ ਰਹੀ ਬਿਲਕੁਲ। ਉਹਦੇ ਵਿੱਚ ਫਿਰ ਮੈਨੂੰ ਹੋਇਆ ਕਿ ਯਾਰ, ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਜੀ, ਤੇ ਉਸ ਤੋਂ ਬਾਅਦ ਆਪਾਂ ਕਾਵੀਆ ਜਿਹੜਾ ਲਾਉਣਾ ਸ਼ੁਰੂ ਕਰਤਾ।
ਪਰ ਮੈਨੂੰ ਇਸ ਵੀਰ ਜੀ, ਅਸੀਂ ਦੇਖਿਆ ਵੀ ਜ਼ਿਆਦਾਤਰ ਕਾਵੀਏ ਦੇ ਨਾਲ ਲੋਕ, ਖਾਸ ਕਰਕੇ ਜਿਹੜੇ ਮਕੈਨਿਕ ਹੁੰਦੇ ਨੇ, ਉਹ ਰਿਪੇਅਰ ਕਰਦੇ ਨੇ, ਜ਼ਿਆਦਾ ਟਾਂਕੇ ਵਗੈਰਾ ਲਾਉਂਦੇ, ਪਰ ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਆ ਵੀ ਤੁਸੀਂ ਕਾਵੀਏ ਦੇ ਨਾਲ ਜਿਹੜੀਆਂ ਮੁੱਛਾਂ ਕੁੰਡੀਆਂ ਕਰ ਸਕਦੇ ਹੋ? ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਇਹ ਚੀਜ਼ ਆਈ?
ਬਸ ਇਦਾਂ ਹੀ, ਜਦੋਂ ਮਾਚਿਸ ਬਾਲਣੀ ਸ਼ੁਰੂ ਕੀਤੀ ਸੀ ਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਯਾਰ ਕਾਬੀਆ ਨਾਲ, ਜਦੋਂ ਮੈਂ ਪਹਿਲੇ ਦਿਨ ਕਾਬੀਆ ਯੂਜ਼ ਕੀਤਾ ਵਾ ਤੇ ਉਹਦੀ ਮੁੱਛ ਬਹੁਤ ਵਧੀਆ ਬਣ ਗਈ। ਫਿਰ ਕੰਟੀਨਿਊਸ ਕਰਨਾ ਸ਼ੁਰੂ ਕੀਤਾ, ਇੱਕ ਦੋ ਜਾਣਿਆਂ ਤੇ ਲੱਗਦਾ ਵੀ ਰਿਹਾ ਗਰਮ। ਚਲੋ ਉਹ ਮੇਰੇ ਫਰੈਂਡ ਸਰਕਲ 'ਚ ਹੀ ਸਾਰੇ, ਉਹਨਾਂ ਨੇ ਕੋਈ ਮਾੜਾ ਚੰਗਾ ਬੋਲ ਦੇਣਾ ਇਦਾਂ ਉੱਦਾਂ, ਪਰ ਇਹ ਆ ਵੀ ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਉਹ ਤਜਰਬਾ ਮੇਰਾ ਨਾ, ਉਹ ਮੇਰਾ ਹੱਥਾਂ ਤੇ ਚੜ੍ਹ ਗਿਆ ਮੇਰੇ।
ਤੇ ਗੱਲ ਕਰੀਏ ਤਜਰਬੇ ਦੀ, ਅੱਜ ਤੁਹਾਡਾ ਕਿੰਨੇ ਸਾਲ ਹੋ ਗਏ ਤੁਹਾਨੂੰ, ਜਿਹੜਾ ਤੁਸੀਂ ਦੱਸ ਰਹੇ ਹੋ, ਤੁਹਾਡਾ ਕਿੰਨਾ ਪੁਰਾਣਾ ਤਜਰਬਾ ਵਾ ਜਿਹੜਾ ਤੁਸੀਂ ਕਾਵੀ ਦੇ ਨਾਲ ਜਿਹੜੀਆਂ ਮੁੱਛਾਂ ਨੂੰ ਕੁੰਡੀਆਂ ਕਰਦੇ ਹੋ?
2004 ਚ ਸਟਾਰਟ ਕੀਤਾ ਸੀ ਸਰ। 2004 ਚ ਇਹਦੀ ਮੈਂ ਸ਼ੁਰੂਆਤ ਕੀਤੀ ਸੀ।
ਠੀਕ ਹੈ।
ਮੁਸਤਾਬਾਦ ਏਰੀਆ ਤੋਂ, ਬਟਾਲਾ ਰੋਡ ਮੁਸਤਾਬਾਦ ਏਰੀਆ, ਉੱਥੇ ਮੈਂ ਫਿਰ 12 ਸਾਲ ਉੱਥੇ ਕੰਮ ਕੀਤਾ ਜੀ।
ਤੇ ਮੈਨੂੰ ਇਸ ਵੀਰ ਜੀ, ਕਿਸੇ ਤਰ੍ਹਾਂ ਦਾ ਕਾਵੀ ਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਕੋਈ ਦਾੜੀ ਮੁੱਛ ਦਾ ਜਾਂ ਕਿਸੇ ਤਰ੍ਹਾਂ ਕਹਿ ਲਓ ਵੀ ਜ਼ਿਆਦਾ ਗਰਮ ਹੋ ਜਾਂਦਾ ਵਾ ਜਾਂ ਵਾਲ ਸੜ ਜਾਂਦੇ ਨੇ, ਕਿਸੇ ਤਰ੍ਹਾਂ ਕੋਈ ਨੁਕਸਾਨ ਤਾਂ ਨਹੀਂ ਹੈਗਾ ਇਹਦਾ?
ਨਹੀਂ ਸਰ, ਇਹ ਤੇ ਜਿਹੜਾ ਨੁਕਸਾਨ ਹੈ ਨਾ, ਨੁਕਸਾਨ ਵਾਲਾਂ ਨੂੰ ਜਾਂ ਬਾਡੀ ਨੂੰ ਨੁਕਸਾਨ ਕਰਦਾ ਵਾ ਇੱਕ ਕੈਮੀਕਲ। ਸਪੋਜ਼ ਕਰੋ ਕਿ ਜਿੱਦਾਂ ਆਪਾਂ ਕੋਈ ਸ਼ਰਟ ਜਾਂ ਸ਼ਰਟ ਰੋਜ਼ ਪ੍ਰੈਸ ਕਰਕੇ ਪਹਿਨ ਰਹੇ ਆ ਨਾ, ਉਹ ਰੋਜ਼ ਪ੍ਰੈਸ ਕਰਕੇ ਸ਼ਰਟ ਆਪਾਂ ਪਾਉਂਦੇ ਆ, ਉਹਦੀ ਜਿੱਦਾਂ ਮੰਨ ਲਓ ਸ਼ੇਪ ਵਧੀਆ ਬਣ ਜਾਂਦੀ ਆ ਜਾਂ ਉਹਦੀ ਲੁੱਕ ਬੰਦੇ ਦੀ ਚੇਂਜ ਹੋ ਜਾਂਦੀ ਆ, ਹੈ ਨਾ, ਕੱਪੜਾ ਲੀੜਾ ਪ੍ਰੈਸ ਕਰਨ ਨਾਲ। ਇਦਾਂ ਹੀ ਮੁੱਛ ਆ ਜਿਹੜੀ ਨਾ, ਉਹ ਜਿਹੜੇ ਵਾਲ ਇੱਧਰ ਉੱਧਰ ਹੋਏ ਹੁੰਦੇ ਆ, ਉਹਨਾਂ ਦੀ ਸੈਟਿੰਗ ਬਹੁਤ ਅੱਛੀ ਹੋ ਜਾਂਦੀ ਆ, ਬਹੁਤ ਵਧੀਆ ਤਰੀਕੇ ਨਾਲ ਤਰਾਸ਼ੀ ਜਾਂਦੀ ਮੁੱਛ।
ਤੇ ਗੱਲ ਕਰੀਏ ਕਿੰਨਾ ਸਮਾਂ ਲੱਗਦਾ ਵਾ? ਅਸੀਂ ਦੇਖਦੇ ਹਾਂ ਵੀ ਹੋਰਾਂ ਲੋਕ ਸਲੂਨ 'ਚ ਜਾਂਦੇ ਨੇ, ਮੁੱਛ ਨੂੰ ਕੈਮੀਕਲ ਲਵਾਉਂਦੇ ਨੇ ਜਾਂ ਮੁੱਛ ਨੂੰ ਖੜੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਤੇ ਮੈਨੂੰ ਲੱਗਦਾ ਵੀ ਲੋਕਾਂ ਨੂੰ 2-2 ਘੰਟੇ, 2.5-2.5 ਘੰਟੇ ਵੇਟ ਕਰਨਾ ਪੈਂਦਾ ਵਾ। ਤੁਹਾਡੇ ਕੋਲ ਕਿੰਨਾ ਸਮਾਂ ਲੱਗਦਾ ਮੁੱਛ ਨੂੰ, ਜੇਕਰ ਕਾਵੀਏ ਦੇ ਨਾਲ ਜੇਕਰ ਕੁੰਡੀਆਂ ਮੁੱਛਾਂ ਕਰਦਾ ਤੇ?
ਜਿੱਦ ਮੁੱਛ ਦੀ ਗਰੋਥ ਬਹੁਤ ਅੱਛੀ ਆ, ਸਿਰਫ ਓਨਲੀ 5 ਮਿੰਟ। 5 ਮਿੰਟ ਲੱਗਦੇ ਆ ਸਿਰਫ ਮੁੱਛ ਨੂੰ ਸੈਟਿੰਗ ਕਰਨ ਲੱਗਦੇ ਆ। ਅਗਰ ਕੋਈ ਵਾਲ, ਜਿਸ ਤਰ੍ਹਾਂ ਕਿ ਹੁਣ ਚਲੋ ਮੈਨੂੰ 20 ਸਾਲ ਹੋ ਗਏ ਕੰਮ ਕਰਦੇ ਆ, ਤੇ ਉਹਦੇ ਵਿੱਚ ਕੁਛ ਵਾਲ ਇੰਨੇ ਹਾਰਡ ਹੁੰਦੇ ਆ ਜਿਨ੍ਹਾਂ ਦਾ ਟੈਕਸਚਰ ਜਿਹੜਾ ਵਾ ਨਾ, ਉਹ ਮਤਲਬ ਚਲੋ ਹਰ ਕਾਰੀਗਰ ਨੂੰ ਜਿਹੜੀ ਨਾ ਉਹ ਵਾਲਾਂ ਦੇ ਟੈਕਸਚਰ ਦੀ ਪਛਾਣ ਨਹੀਂ ਹੁੰਦੀ। ਉਹ ਕੁਛ ਵਾਲ ਐਸਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਸਿਲਾਈ ਕਰਨਾ ਪੈਂਦਾ, ਪਰ ਜਿਨ੍ਹਾਂ ਦੇ ਵਾਲ ਆਲਰੇਡੀ ਮੁੱਛ ਦੀ ਗਰੋਥ ਬੈਸਟ ਹੈ ਨਾ, ਸਿਰਫ 5 ਮਿੰਟ ਲੱਗਦੇ ਆ ਮੁੱਛ ਨੂੰ ਸੈਟਿੰਗ ਕਰਦੇ ਆ।
ਤੇ ਅਸੀਂ ਵੀ ਜੀ ਦੇਖਿਆ ਜ਼ਿਆਦਾਤਰ ਕਈ ਲੋਕ ਜਾਂਦੇ ਨੇ ਸਲੂਨ ਤੇ ਮੁੱਛਾਂ ਨੂੰ ਕੁੰਡੀਆਂ ਕਰਾਉਣ ਵਾਸਤੇ, ਇੱਕ ਕੈਮੀਕਲ ਜਿਹਾ ਲਗਾਇਆ ਜਾਂਦਾ ਉਹਨਾਂ ਦੇ ਮੁੱਛ ਦੇ ਅਤੇ ਉਹਨਾਂ ਨੂੰ 2-2, 2.5-2.5 ਘੰਟੇ ਕਹਿਣਾ ਵੀ ਤੁਸੀਂ ਇੱਥੇ ਵੇਟ ਕਰੋ, ਜਿੰਨੇ ਸੁੱਕਦਾ ਨਹੀਂ ਆ ਉਨਾ ਚਿਰ ਅਜੇ ਤੁਸੀਂ ਜਾ ਨਹੀਂ ਸਕਦੇ। ਉਹ ਕੈਮੀਕਲ ਕੀ ਹੁੰਦਾ ਤੇ ਕੀ ਲੱਗਦਾ ਸਾਡੀ ਉਹ ਮੁੱਛਾਂ ਤੇ ਜਾਂ ਸਾਡੇ ਜਿਹੜੇ ਚਿਹਰੇ ਦੇ ਜਿਹੜੇ ਵਾਲ ਹੁੰਦੇ, ਦਾੜੀ ਦੇ, ਮੁੱਛਾਂ ਦੇ, ਉਹਨਾਂ ਦਾ ਨੁਕਸਾਨ ਵੀ ਕਰਦਾ ਉਹ ਕੈਮੀਕਲ?
ਦੇਖੋ, ਕੋਈ ਵੀ ਜਿਹੜਾ ਕੈਮੀਕਲ ਆ ਨਾ, ਕਿਸੇ ਵੀ ਤਰ੍ਹਾਂ ਦਾ ਵਾ, ਉਹਨੇ ਨੁਕਸਾਨ ਤੇ ਕਰਨਾ ਹੀ ਆ। ਪਰ ਇਹ ਆ ਵੀ ਚਲੋ ਜਿਹੜਾ ਮੇਰਾ ਕਾਬੀਏ ਵਾਲਾ ਆਰਟ ਹੈ, ਇਹਦੇ ਵਿੱਚ ਕੋਈ ਵੀ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ। ਸਿਰਫ 5 ਮਿੰਟ ਲੱਗਦੇ ਆ ਉਹਨੂੰ ਸੈਟਿੰਗ ਕਰਨ ਲੱਗਿਆਂ।
ਤੇ ਜੇ ਗੱਲ ਕਰੀਏ ਤੁਸੀਂ ਦੱਸ ਰਹੇ ਹੋ ਜਿਵੇਂ ਵੀ ਕੈਮੀਕਲ ਦੇ ਨਾਲ ਲੋਕਾਂ ਮੁੱਛਾਂ ਜਿਹੜੇ ਉਹ ਤਿਆਰ ਕਰਦੇ ਨੇ, ਮੁੱਛਾਂ ਨੂੰ ਖੜੀ ਰੱਖਦੇ ਨੇ, ਤੇ ਕਿੰਨਾ ਸਮਾਂ ਜਿਹੜੇ ਗੱਲ ਕਰੀਏ ਜਿਹੜਾ ਕੈਮੀਕਲ ਦੇ ਨਾਲ ਮੁੱਛ ਖੜੀ ਰਹਿੰਦੀ ਹੈ, ਤੇ ਜੇ ਤੁਹਾਡੇ ਕੋਲ ਜਿਹੜੀ ਮੁੱਛ ਤਿਆਰ ਕਰਦੇ ਲੋਕ ਕਾਵੀਏ ਦੇ ਨਾਲ ਕਰਦੇ ਤੁਸੀਂ, ਇਹ ਕਿੰਨਾ ਸਮਾਂ ਜਿਹੜੀ ਮੁੱਛ ਖੜੀ ਰਹਿੰਦੀ ਹੈ?
ਦੇਖੋ, ਜਿਹੜਾ ਕੋਈ ਕੈਮੀਕਲ ਯੂਜ਼ ਕਰਦਾ ਵਾ ਨਾ, ਉਹਨੂੰ ਟਾਈਮ ਪਾ ਕੇ ਨਾ ਦਿੱਕਤ ਆਉਂਦੀ ਆ। ਉਹਦੇ ਨਾਲ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ ਆ, ਫਿਰ ਵਾਲ ਡੈਮੇਜ ਹੋ ਜਾਂਦੇ ਆ। ਬੜੇ ਬੜੇ ਕਸਟਮਰ ਮੇਰੇ ਕੋਲ ਕੰਪਲੇਂਟ ਲੈ ਕੇ ਆਉਂਦੇ ਕਿ ਯਾਰ, ਮੈਂ ਉੱਥੋਂ ਮੁੱਛ ਕਰਵਾਈ ਸੀ, ਉਹਨੇ ਮੁਲਤਾਨੀ ਮਿੱਟੀ ਲਾਈ ਆ, ਉਹਨੇ ਦੂਸਰਾ ਕੈਮੀਕਲ ਲਾਇਆ ਵਾ, ਮੇਰੇ ਵਾਲ ਟੁੱਟਣੋਂ ਸ਼ੁਰੂ ਹੋ ਗਏ ਆ। ਤੇ ਫਿਰ ਉਹਨਾਂ ਨੂੰ ਉਹ ਚੀਜ਼ ਦਾ ਵੀ ਆਪਾਂ ਦੱਸਦੇ ਆ ਵੀ ਇਹ ਜਿਹੜਾ ਵਾਲਾਂ ਦਾ ਹੁਣ ਕਿੱਦਾਂ ਬਚਾਅ ਕੀਤਾ ਜਾ ਸਕਦਾ ਵਾ।
ਤੇ ਮੈਨੂੰ ਇਸ ਤੋਂ ਵੀਰ ਜੀ, ਜਦੋਂ ਤੁਹਾਡੇ ਕੋਲ ਨੌਜਵਾਨ ਆਉਂਦੇ ਨੇ, ਅਸੀਂ ਦੇਖਿਆ ਕਾਫੀ ਤੁਹਾਡੀ ਦੁਕਾਨ ਤੇ ਵੀ ਜਿਹੜੀ ਆ ਨੌਜਵਾਨਾਂ ਦੀ ਭੀੜ ਲੱਗੀ ਹੋਈ ਹੈ, ਕਿਉਂਕਿ ਨੌਜਵਾਨਾਂ 'ਚ ਇੱਕ ਟ੍ਰੈਂਡ ਬਣਿਆ ਹੋਇਆ ਵੀ ਜਿੱਥੇ ਸੋਹਣੀ ਪੱਗ ਬੰਨ੍ਹਦੇ ਨੇ, ਜਿੱਥੇ ਸੋਹਣੇ ਕੱਪੜੇ ਪਾਉਂਦੇ ਨੇ, ਉੱਥੇ ਕੁੰਡੀਆਂ ਮੁੱਛਾਂ ਜਿਹੜੀਆਂ ਬਹੁਤ, ਕਹਿ ਲਓ ਵੀ ਅੱਜ ਕੱਲ੍ਹ ਫੈਸ਼ਨ ਰੱਖਿਆ ਨੌਜਵਾਨਾਂ ਦਾ ਵੀ ਕੁੰਡੀ ਮੁੱਛ ਤੋਂ ਬਗੈਰ ਲੱਗਦਾ ਵੀ ਕਿਸੇ ਦਾ ਟੌਰ ਨਹੀਂ ਹੁੰਦਾ। ਕਿੰਨੇ ਕੁ ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਦਾ?
ਸਰ, ਮੈਂ ਤੇ ਜਦੋਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਸੀ ਨਾ, ਤੇ ਇੱਕ ਬੰਦਾ ਮੈਨੂੰ ਫੋਨ ਆਇਆ, ਕਹਿੰਦਾ ਮੈਂ ਪਾਣੀਪਤ ਤੋਂ ਬੋਲਦਾ ਵਾਂ, ਪਾਣੀਪਤ ਤੋਂ ਬੋਲਦਾ ਵਾਂ, ਤੇ ਕਹਿੰਦਾ ਵੀਰ ਜੀ ਮੁੱਛਾਂ ਕਰਾਉਣੀਆਂ। ਮੈਂ ਕਿਹਾ ਵੀਰ, ਮੈਂ ਤੇ ਅੰਮ੍ਰਿਤਸਰ ਤੋਂ ਆ, ਤੇ ਮੈਂ ਕਿਹਾ ਵੀ ਇਹ ਤੇ ਤੇਰਾ ਮੇਰਾ ਮੇਲ ਨਹੀਂ ਹੋਣਾ। ਉਹ ਸ਼ਾਹ ਜੀ, ਉਹ ਮੇਰੇ ਕੋਲ ਕੀ, ਉਹ ਮੇਰੇ ਕੋਲ ਤੀਸਰੇ ਦਿਨ ਆ ਗਿਆ। ਉਹਨੇ ਉਧਰੋਂ ਗੱਡੀ ਚੱਕੀ ਤੇ ਤੀਸਰੇ ਦਿਨ ਮੇਰੇ ਕੋਲ ਆ ਗਿਆ। ਮੈਂ ਫਿਰ ਉਦੋਂ ਤੋਂ ਫਿਰ ਮੇਰੇ ਮਨ 'ਚ ਹੋਰ ਕਰੇਜ਼ ਹੋ ਗਿਆ ਕਿ ਯਾਰ, ਜਿਹੜਾ ਸੋਸ਼ਲ ਮੀਡੀਆ ਵਾ, ਇਹਦੇ ਵਿੱਚ ਬੰਦੇ ਨੂੰ ਰੁਜ਼ਗਾਰ ਕਿੰਨਾ ਮਿਲ ਰਿਹਾ ਵਾ। ਮਤਲਬ ਉਹ ਬੰਦਾ ਫਿਰ ਕੋਈ ਪਾਣੀਪਤ ਤੋਂ, ਕੋਈ ਦਿੱਲੀ ਤੋਂ, ਗੁੜਗਾਉਂ ਤੋਂ, ਬੜੀ ਬੜੀ ਦੂਰੋਂ ਲੋਕ ਆ ਰਹੇ ਆ।
ਠੀਕ ਹੈ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਉਹਨਾਂ ਨੂੰ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਅਸੀਂ ਵੀ ਸੋਸ਼ਲ ਮੀਡੀਆ ਤੇ ਬੜੀ ਦੇਖਦੇ ਹਾਂ ਵੀ ਲੋਕ ਵੱਖ-ਵੱਖ ਤਰ੍ਹਾਂ ਦੇ ਨਾਲ, ਅਸੀਂ ਦੇਖਦੇ ਹਾਂ ਵੀ ਲੋਕ ਅਜਮਾਉਂਦੇ ਨੇ। ਅਸੀਂ ਦੇਖਦੇ ਹਾਂ ਵੀ ਕੋਈ ਅੱਗ ਦੇ ਨਾਲ ਜਿਹੜਾ ਵਾਲਾਂ ਨੂੰ ਕਟਿੰਗ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਮੋਮਬੱਤੀ ਨਾਲ ਕਰਦਾ। ਕੀ ਲੱਗਦਾ ਨਹੀਂ ਕਿਸੇ ਤਰ੍ਹਾਂ ਦਾ, ਜਿਵੇਂ ਤੁਸੀਂ ਕਾਵੀ ਨਾਲ ਕਰਦੇ ਹੋ, ਕਿਸੇ ਤਰ੍ਹਾਂ ਦਾ ਬਾਡੀ ਤੇ ਨੁਕਸਾਨ ਹੁੰਦਾ ਜਾਂ ਕਿਸੇ ਤਰ੍ਹਾਂ ਕੋਈ ਦਾੜ੍ਹੀ ਮੁੱਛ ਦਾ ਵਾਲ ਨੂੰ ਨੁਕਸਾਨ ਹੁੰਦਾ, ਕਿਸੇ ਤਰ੍ਹਾਂ ਦਾ ਖਤਰਾ ਤਾਂ ਨਹੀਂ ਕੋਈ ਹੈਗਾ ਕਿਸੇ ਦਾ?
ਨਹੀਂ, ਦੇਖੋ, ਜਿਹੜੀ ਇੱਕ ਵੀਡੀਓ ਮੈਂ ਵੀ ਦੇਖੀ ਸੀ, ਜਿਹੜੀ ਉਹ ਮੁੰਡਾ ਕੀ ਕਰਦਾ ਸੀ, ਇੱਕ ਸੈਲੂਨ ਵਾਲਾ, ਉਹ ਵਾਲਾਂ ਤੇ ਅੱਗ ਲਾ ਦਿੰਦਾ ਸੀ, ਠੀਕ ਹੈ ਨਾ? ਉਹਦੇ ਨਾਲ ਕਿਤੇ ਨਾ ਕਿਤੇ ਤੇ ਇਫੈਕਟ ਪੈਣਾ ਹੀ ਆ। ਇਹਦੇ ਵਿੱਚ ਕੀ ਹੁੰਦਾ ਵਾ ਕਿ ਜਿਹੜਾ ਆਪਾਂ ਕਾਬੀਆ ਲਗਾਉਂਦੇ ਆ ਨਾ, ਉਹ ਕਾਬੀਆ ਜਿਹੜਾ ਵਾ ਉਹ ਸਕਿਨ ਨੂੰ ਟੱਚ ਹੀ ਨਹੀਂ ਹੋਣ ਦਈਦਾ, ਸਕਿਨ ਤੱਕ ਟੱਚ ਹੀ ਨਹੀਂ ਹੋਣ ਦਈਦਾ, ਤੇ ਫਿਰ ਸਕਿਨ ਨੂੰ ਕੋਈ ਇਫੈਕਟ ਪੈਣਾ ਹੀ ਨਹੀਂ ਆ। ਨੈਚੁਰਲੀ ਗੱਲ ਹੈ, ਜਿਹੜੀ ਜਿਹੜੀ ਚੀਜ਼ ਸਕਿਨ ਨੂੰ ਟੱਚ ਹੀ ਨਹੀਂ ਹੋਣੀ, ਉਹਨੇ ਨੁਕਸਾਨ ਕੋਈ ਦੇਣਾ ਹੀ ਨਹੀਂ ਆ।
ਠੀਕ ਹੈ। ਤੇ ਮੈਨੂੰ ਇਸ ਵੀਰ ਜੀ, ਜਦੋਂ ਤੁਹਾਡੇ ਕੋਲ ਨੌਜਵਾਨ ਆਉਂਦੇ ਨੇ ਆਪਣੀ ਮੁੱਛਾਂ ਨੂੰ ਕੁੰਡੀਆਂ ਕਰਾਉਣ ਵਾਸਤੇ, ਕੀ ਫਰਮਾਇਸ਼ ਕਰਦੇ ਨੇ? ਕੋਈ ਵੱਖ-ਵੱਖ ਤਰ੍ਹਾਂ ਦੀਆਂ ਕੋਈ ਮੁੱਛਾਂ ਦਾ ਸਟਾਈਲ ਦੱਸਦਾ ਕਿ ਜਾਂ ਕੀ ਕਹਿੰਦਾ ਵੀ ਸਾਨੂੰ ਮੁੱਛਾਂ ਕੁੰਡੀਆਂ ਕਰ ਦਿਓ ਬਸ?
ਨਹੀਂ, ਇਹ ਦੇਖੋ ਜੀ, ਇਹ ਹਰ ਇੱਕ ਦਾ ਆਪਣਾ ਆਪਣਾ ਟੇਸਟ ਆ। ਕੋਈ ਮੁੱਛ ਡਾਊਨ ਰੱਖਦਾ ਵਾ, ਕੋਈ ਦੱਸ ਦਿੰਦਾ ਵਾ ਕਿ ਯਾਰ ਜਿੱਦਾਂ ਰਾਮ ਲਖਨ ਫਿਲਮ 'ਚ ਸੀ ਇੱਦਾਂ, ਉਹ ਕੋਈ ਆਪਣਾ ਆਪਣਾ ਆਈਡੀਆ ਲੈ ਕੇ ਆਉਂਦਾ ਵਾ, ਠੀਕ ਹੈ। ਜਾਂ ਮੰਨ ਲਓ ਕੋਈ ਮਾਡਲ ਦੀ ਫੋਟੋ ਦਿਖਾ ਦਿੰਦਾ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਬਣ ਸਕਦੀ ਆ? ਫਿਰ ਉਹਨਾਂ ਦੇ ਵਾਲਾਂ ਦਾ ਦੇਖੀਦਾ, ਗਰੋਥ ਦੇਖੀਦੀ ਆ, ਤੇ ਫਿਰ ਉਹ ਚੀਜ਼ ਦਾ ਉਹਨਾਂ ਨੂੰ ਦੱਸੀਦਾ ਵਾ ਕਿ ਇਹ ਚੀਜ਼ ਤੁਹਾਡੀ ਬਣ ਸਕਦੀ ਆ।
ਮੈਨੂੰ ਇਹ ਵੀ ਦੱਸੋ ਵੀਰ ਜੀ, ਜਿਹੜੇ ਸਾਡੇ ਨੌਜਵਾਨ ਅਸੀਂ ਦੇਖਿਆ ਅੱਜ ਕੱਲ੍ਹ ਬਹੁਤ ਬੜਾ ਫੋਲੋ ਕਰਦੇ ਨੇ, ਖਾਸ ਕਰਕੇ ਜਿਹੜੇ ਸਾਡੇ ਸਟਾਰ ਹੁੰਦੇ ਨੇ, ਜਿਹੜੇ ਫਿਲਮੀ ਕਲਾਕਾਰ ਨੇ ਜਾਂ ਉਹਨਾਂ ਨੂੰ ਪੰਜਾਬੀ ਇੰਡਸਟਰੀ ਨੂੰ, ਤੇ ਜੇਕਰ ਕਿਸੇ ਨੇ ਵੀ ਕਿਸੇ ਦੀ ਕੋਈ ਲੁੱਕ, ਜੇ ਮੰਨ ਲਓ ਕਿਸੇ ਗਾਇਕ ਦੀ ਪਰਸਨੈਲਿਟੀ ਦੇ ਡਿਪੈਂਡ ਕਰਦੀ ਹੈ, ਉਸ ਨੂੰ ਵੇਖ ਕੇ ਕਿਸੇ ਨੇ ਉਸ ਦੀ ਸਟਾਈਲ ਦੀ ਜਾਂ ਦਾੜ੍ਹੀ ਮੁੱਛ ਜਾਂ ਇਸ ਤਰ੍ਹਾਂ ਬਣਾਉਣੀ ਹੋਵੇ, ਉਹ ਤੁਸੀਂ ਬਣਾ ਸਕਦੇ ਹੋ ਜੇ ਕਿਸੇ ਨੇ ਬਣਾਉਣੀ ਹੋਵੇ ਤੇ?
ਬਿਲਕੁਲ ਜੀ, ਜੇ ਉਹਨਾਂ ਦੇ ਵਾਲਾਂ ਦੀ ਗਰੋਥ ਬੈਸਟ ਹੈ ਨਾ, ਭਰਵੀਂ ਗਰੋਥ ਆ, ਬੈਸਟ ਗਰੋਥ ਆ, ਤੇ ਫਿਰ ਜਿੱਦਾਂ ਦੀ ਲੁੱਕ ਉਹ ਕਹਿਣਗੇ ਉੱਦਾਂ ਦੀ ਬਣ ਜਾਏਗੀ 100%।
ਠੀਕ ਹੈ। ਤੇ ਮੈਨੂੰ ਦੱਸੋ ਵੀਰ ਜੀ, ਜੇ ਗੱਲ ਕਰੀਏ ਤੁਹਾਡੇ ਕੋਲ ਅੰਮ੍ਰਿਤਸਰ ਦੇ ਲੋਕ ਆ ਰਹੇ ਕਿ ਜਾਂ ਅੰਮ੍ਰਿਤਸਰ ਤੋਂ ਬਾਹਰ ਵੀ ਲੋਕ ਤੁਹਾਡੇ ਕੋਲ ਆ ਕੇ ਜਿਹੜਾ ਦਾੜ੍ਹੀ ਮੁੱਛ ਜਿਹੜੀ ਆ ਉਹ ਸੈੱਟ ਕਰਾ ਰਹੇ ਨੇ, ਖਾਸ ਕਰਕੇ ਜਿਹੜੀਆਂ ਮੁੱਛਾਂ ਕੁੰਡੀਆਂ ਕਰਾ ਰਹੇ ਨੇ?
ਨਹੀਂ ਵੀਰ ਜੀ, ਇੱਕ ਮੇਰੇ ਕੋਲ ਤੇ ਹੁਣੇ ਬੰਦਾ ਵੀਰ ਇੱਕ ਹੁਣੇ ਤੁਹਾਡੇ ਅੱਗੇ ਅੱਗੇ ਉੱਠ ਕੇ ਗਿਆ ਵਾ, ਉਹ ਬੰਦਾ ਇੰਗਲੈਂਡ ਤੋਂ ਸੀ।
ਉਹ ਕਹਿੰਦਾ ਕਿ ਮੈਂ ਤੇਰੀ ਵੀਡੀਓ ਪਹੁੰਚੀ ਸੀ YouTube ਤੇ, ਮੈਂ ਦੇਖਿਆ ਸੀ, YouTube ਤੇ ਸਾਡਾ ਚੈਨਲ ਆ ਫੇਸ ਲੁੱਕ ਮਜੀਠਾ ਰੋਡ ਦੇ ਨਾਲ। ਉਹਨੇ ਮੈਨੂੰ ਕਿਹਾ, ਕਹਿੰਦਾ ਮੈਂ ਇੰਗਲੈਂਡ ਤੋਂ ਆ, ਕਹਿੰਦਾ ਵੀਰ ਮੈਂ ਕੱਲ੍ਹ ਹੀ ਪਹੁੰਚਿਆ ਵਾਂ ਤੇ ਮੈਨੂੰ ਬੜਾ ਸ਼ੌਂਕ ਸੀ ਕਿ ਯਾਰ ਮੈਨੂੰ ਮੁੱਛ ਕਿੱਥੋਂ ਵਧੀਆ ਬਣੇਗੀ, ਤੇ ਅੱਜ ਉਹ ਮੁੱਛ ਕਰਵਾ ਕੇ ਗਏ। ਤੁਸੀਂ ਥੋੜ੍ਹੀ ਦੇਰ ਪਹਿਲਾਂ ਪਹੁੰਚ ਜਾਂਦੇ ਤੇ ਸ਼ਾਇਦ ਤੁਹਾਡੇ ਮੇਲ ਉਹਨਾਂ ਨਾਲ ਹੋ ਜਾਂਦੇ।
ਅਸੀਂ ਵੇਖਿਆ ਵੀਰ ਜੀ, ਖਾਸ ਕਰਕੇ ਲੋਕ ਨਾ ਆਪਣੀ ਦਾੜ੍ਹੀ ਮੁੱਛ ਦੀ ਕਹਿੰਦੇ ਵੀ ਵਧੀਆ ਜਿਹਦੀ ਹੋਵੇ, ਉਹਦੀ ਪਰਸਨੈਲਿਟੀ ਜਿਹੜੀ ਆ ਚਾਰ ਚੰਦ ਲਗਾ ਦਿੰਦੀ ਆ। ਕਹਿੰਦੇ ਟੌਰ ਦਾ ਰੋਹਬ ਹੋਰ ਹੋ ਜਾਂਦਾ ਬੰਦੇ ਦਾ, ਠੀਕ ਹੈ ਨਾ? ਤੇ ਲੋਕ ਦਾੜ੍ਹੀ ਮੁੱਛ ਵਧੀਆ ਬਣਾਉਣ ਖਾਤਰ ਅਸੀਂ ਦੇਖਦੇ ਹਾਂ ਬੜੇ ਮਹਿੰਗੇ ਮਹਿੰਗੇ ਪ੍ਰੋਡਕਟ ਵਰਤਦੇ ਨੇ, ਬੜੇ ਪੈਸੇ ਖਰਚਦੇ ਨੇ, ਫਿਰ ਵੀ ਲੋਕਾਂ ਕੋਲ ਜਾ ਕੇ ਆਪਣੀ ਦਾੜ੍ਹੀ ਮੁੱਛ ਜਿਹੜੀ ਆ ਉਹ ਸਵਾਰੀ ਨਹੀਂ ਜਾਂਦੀ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਤਾ ਗੱਲ ਕੀ ਆ, ਇਹ ਤੇ ਕਾਰੀਗਰੀ ਤੇ ਆ, ਠੀਕ ਹੈ ਨਾ? ਕਾਰੀਗਰ ਜਿਹੜਾ ਬੰਦਾ ਵਾ, ਉਹ ਆਪਣੇ ਆਪ ਨੂੰ, ਆਪਣੇ ਕੰਮ ਨੂੰ ਕਿਹੜੇ ਤਰੀਕੇ ਨਾਲ ਤੇ ਕਿਹੜੀ ਨਜ਼ਰ ਨਾਲ ਦੇਖ ਰਿਹਾ ਵਾ। ਕਈਆਂ ਨੂੰ ਇਹ ਹੁੰਦਾ ਵਾ ਕਿ ਬਸ ਆਹ ਦੋ ਕਸਟਮਰ ਸਾਡੇ ਬੈਠੇ ਆ ਤੇ ਮਗਰ ਜਿਹੜੇ ਦੋ ਬੈਠੇ ਆ ਕਿਤੇ ਉਹ ਨਾ ਮੁੜ ਜਾਣ। ਜਿਹੜਾ ਇੱਕ ਕਸਟਮਰ ਬਹਿ ਗਿਆ, ਉਹਦਾ ਤਸੱਲੀ ਨਾਲ ਕੰਮ ਕਰਕੇ ਫਿਰ ਦੂਸਰਾ ਬਿਠਾਉਣਾ ਵਾ। ਠੀਕ ਹੈ ਜੀ, ਇਹ ਮਤਲਬ ਆਪਣੀ ਸੋਚ ਹੈ ਕਿ ਯਾਰ ਆਪਣੇ ਕੰਮ ਨੂੰ ਚੰਗੇ ਵਧੀਆ ਲੈਵਲ ਤੇ ਰੱਖਣਾ ਵਾ ਤੇ ਜਿਹੜਾ ਕੰਮ ਕੋਈ ਚਾਲੂ ਕੰਮ ਨਹੀਂ ਕਰਨਾ, ਵਧੀਆ ਮਤਲਬ ਬ੍ਰਾਂਡ ਵਾਲਾ ਕੰਮ ਕਰਨਾ ਵਾ।
ਤੇ ਗੱਲ ਕਰੀਏ ਪਰਵਿੰਦਰ ਜੀ, ਮੈਨੂੰ ਇਹ ਦੱਸੋ ਵੀ ਜੇਕਰ ਤੁਹਾਡੇ ਕੋਲ ਕਿਸੇ ਨੇ ਇਸ ਤਰ੍ਹਾਂ ਦੀ ਜਿਹੜੀ ਲੁੱਕ ਜਿਹੜੀ ਤੁਸੀਂ ਤਿਆਰ ਕਰਦੇ ਹੋ ਕਾਵੀ ਦੇ ਨਾਲ, ਖਾਸ ਕਰਕੇ ਜਿਹੜੀ ਸਪੈਸ਼ਲ ਤੁਹਾਨੂੰ ਜਿਹੜਾ ਪ੍ਰਮਾਤਮਾ ਨੇ ਗੋਡ ਗਿਫਟ ਦਿੱਤਾ ਸੀ, ਕਹਿ ਸਕਦੇ ਹਾਂ ਜਿਹੜੀ ਦਿੱਤਾ ਵਾ, ਤੇ ਇਹ ਜਿਹੜਾ ਗੋਡ ਗਿਫਟ ਆ, ਇਹ ਤੁਸੀਂ ਖਾਸ ਕਰਕੇ ਇਕੱਲੇ Punjab ਦੀ ਜਾਂ ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਇਕੱਲੇ ਇਸ ਤਰ੍ਹਾਂ ਦੀ ਜਿਹੜੀ ਕਾਰੀਗਰੀ ਕਰਦੇ ਹੋ, ਜਿਹੜੀ ਮੁੱਛ ਦਾ, ਜਿਹੜੀਆਂ ਕੁੰਡੀਆਂ ਮੁੱਛਾਂ ਦੀ ਤਿਆਰ ਕਰਦੇ ਹੋ ਕਾਵੀ ਦੇ ਨਾਲ, ਕਿ ਜਾਂ Punjab 'ਚ ਜਾਂ Punjab ਦੇ ਕੋਨਿਆਂ ਵਿੱਚ ਹੋਰ ਵੀ ਲੋਕ ਜਿਹੜੇ ਇਸ ਤਰ੍ਹਾਂ ਦਾ ਕਾਰੀਗਰੀ ਕਰਦੇ ਨੇ?
ਨਹੀਂ, ਮੈਂ ਐਕਚੁਅਲੀ ਕੀ ਹੈ ਕਿ ਮੈਂ ਕਿਸੇ ਹੋਰ ਦਾ ਦੇਖਿਆ ਨਹੀਂ ਆ ਕਿ ਕੋਈ ਕਾਬੀ ਨਾਲ ਜਾਂ ਮੁੱਛ ਦੀ ਸੈਟਿੰਗ ਕਰਨ ਡਿਆ ਹੋਵੇ। ਬਾਕੀ ਦੇਖਿਆ ਕੋਈ ਕੈਂਡਲ ਕੱਟ ਕਰਦਾ ਵਾ, ਕੋਈ ਮਤਲਬ ਕਿ ਅੱਗ ਨਾਲ ਕਟਿੰਗ ਕਰ ਰਿਹਾ ਵਾ। ਬਾਕੀ ਕਾਬੀਏ ਵਾਲਾ ਜਿਹੜਾ ਹੁਨਰ ਆ, ਉਹ ਮੈਂ ਕਿਤੇ ਨਹੀਂ ਦੇਖਿਆ। ਬਾਕੀ ਇਹ ਆ ਵੀ ਚਲੋ ਜਦੋਂ ਮੈਂ ਨਵਾਂ ਨਵਾਂ ਇੱਥੇ ਮਜੀਠਾ ਰੋਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਦੋਂ ਸ਼ੌਪ ਸ਼ੁਰੂ ਕੀਤੀ ਆ, ਮੈਂ ਮੁਸਤਾਬਾਦ ਤੋਂ ਛੱਡ ਕੇ ਮੈਂ ਮਜੀਠਾ ਰੋਡ 'ਤੇ ਆਇਆ, ਉਦੋਂ ਮੈਨੂੰ ਇੱਕ ਦੋ ਆਫਰਾਂ ਆਈਆਂ ਸੀ ਬਾਹਰੋਂ, ਪਰ ਮੈਂ ਉਦੋਂ ਬੱਚੇ ਛੋਟੇ ਸੀ, ਫਿਰ ਮੈਂ ਉਹ ਰਿਜੈਕਟ ਕਰਤੀ ਕਿ ਨਹੀਂ ਯਾਰ, ਫਿਰ ਬੱਚੇ ਇੱਕੋ ਹੀ ਕੰਮ ਹੋਣਾ ਵਾ, ਜਾਂ ਤੇ ਮੈਂ ਉਹਨਾਂ ਦੀ ਪਰਵਰਿਸ਼ ਚੰਗੀ ਤਰ੍ਹਾਂ ਕਰ ਲਾਂ ਜਾਂ ਪੈਸਾ ਕਮਾ ਲਾਂ, ਠੀਕ ਹੈ। ਤੇ ਬਾਕੀ ਇਹ ਆ ਵੀ ਹੁਣ ਵੀ ਚਲੋ ਮੈਂ ਥੋੜ੍ਹਾ ਦੱਸਣਾ ਨਹੀਂ ਚਾਹੁੰਦਾ ਹਾਂ, ਇੱਕ ਸਾਨੂੰ ਆਫਰ ਆਈ ਆ ਦੁਬਈ ਤੋਂ, ਉਹ ਮੈਂ ਥੋੜ੍ਹੇ ਦਿਨ ਬਸ ਮੇਰੇ ਅਗਲੇ ਮਹੀਨੇ ਮੇਰੀ ਫਲਾਈਟ ਆ, ਉਹ ਵੀ ਕਿਸੇ ਉੱਧਰ ਦੇ ਬੰਦੇ ਨੂੰ ਕੰਟੈਕਟ ਕੀਤਾ ਕਿ ਯਾਰ ਮੈਨੂੰ ਇੱਥੇ ਆ ਕੇ ਦੱਸ ਜ਼ਰੂਰ ਇੱਕ ਵਾਰੀ ਮੁੱਛ ਕਿੱਦਾਂ ਸੈਟਿੰਗ ਕਰਦਾ ਵਾਂ। ਉਹਨੇ ਮੇਰਾ ਵੀਜ਼ਾ ਵੀ ਭੇਜਿਆ, ਟਿਕਟ ਕਰਵਾਤੀ ਆ, ਅਗਲੇ ਮਹੀਨੇ ਮੈਂ ਜਾ ਰਿਹਾ ਦੁਬਈ ਬਸ।
ਠੀਕ ਹੈ ਜੀ।
ਠੀਕ ਹੈ।
ਤੇ ਮੈਨੂੰ ਇਸ ਬਹੁਤ ਚਲੋ ਮੁਬਾਰਕਾਂ ਸੀ, ਪਰਮਾਤਮਾ ਦੀ ਅਰਦਾਸ ਕਰਦੇ ਹਾਂ ਤੁਹਾਡਾ ਜਿਹੜਾ ਦਿਨ ਰਾਤ ਚੌਗੁਣੀ ਤਰੱਕੀ ਕਰੋ, ਕਿਉਂਕਿ ਜਿਹੜਾ ਤੁਹਾਡੇ ਕੋਲ ਹੁਨਰ ਆ, ਮੈਨੂੰ ਲੱਗਦਾ ਵੀ ਸ਼ਾਇਦ ਕਿਸੇ ਕੋਲ ਹੁਨਰ ਨਹੀਂ ਆ। ਅੱਜ ਕਹਿੰਦੇ ਵੀ ਤੁਸੀਂ ਹੁਨਰ ਦੀ ਜਿਹੜਾ ਹੀ ਕਿੱਤਾ, ਤੁਸੀਂ ਜਿਹੜਾ ਰੋਟੀ ਚਾਅ ਨਾਲ ਖਾ ਰਹੇ ਹੋ।
ਹਾਂ, ਬਹੁਤ ਵਧੀਆ, ਮਤਲਬ ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਵਾ ਕਿ ਨਜ਼ਾਰੇ ਲੈਣ ਡਏ ਆ ਸਰ। ਬੜੇ ਛੋਟੇ ਜਿਹੇ ਲੈਵਲ ਚੋਂ ਨਿਕਲਿਆ ਹਾਂ, ਕੱਚੀਆਂ ਛੱਤਾਂ ਚੋਂ ਨਿਕਲੇ ਹਾਂ, ਠੀਕ ਹੈ। ਬਾਕੀ ਇਹ ਆ ਵੀ ਮੈਂ ਕਦੀ ਸੋਚਿਆ ਨਹੀਂ ਸੀ ਕਿ ਮਤਲਬ ਕਿ ਮੈਂ ਮਤਲਬ ਇੰਨੇ ਵਧੀਆ ਦਿਨ ਆਉਣਗੇ ਜਾਂ ਇੰਨਾ ਵਧੀਆ ਪ੍ਰਸ਼ਾਦਾ ਮੇਰਾ ਚੱਲੇਗਾ। ਬਾਕੀ ਇਹ ਆ ਵੀ ਚਲੋ, ਸਭ ਤੋਂ ਇਹ ਗੱਲ ਇਹ ਹੈ ਕਿ ਮੈਂ ਆਪਣੇ ਕੰਮ ਨੂੰ ਪਹਿਲ ਦਿੱਤੀ ਆ, ਠੀਕ ਹੈ। ਮਤਲਬ ਘਰੋਂ ਰੋਟੀ ਆ ਜਾਣੀ ਆ, ਰੋਟੀ ਕਸਟਮਰ ਬੈਠੇ ਹੋਣੇ ਆ, ਰੋਟੀ ਸਾਡੀ ਉੱਦਾਂ ਦੀ ਉੱਦਾਂ ਰਹਿ ਜਾਣੀ ਆ।
ਸਭ ਤੋਂ ਪਹਿਲਾਂ ਕੰਮ ਨੂੰ ਪਹਿਲ ਦਿੱਤੀ ਆ ਤੇ ਅੱਜ ਗੁਰੂ ਸਾਹਿਬ ਨੇ ਇੰਨਾ ਦਿੱਤਾ ਵਾ ਕਿ ਨਜ਼ਾਰੇ ਲੈਣ ਡਏ ਆ ਜੀ।
ਤੇ ਮੈਨੂੰ ਦੱਸੋ ਵੀਰ ਜੀ, ਅਸੀਂ ਦੇਖਦੇ ਵੀ ਜ਼ਿਆਦਾਤਰ ਤੁਸੀਂ ਇਹ ਗੱਲ ਕੀਤੀ ਨੌਜਵਾਨ ਮੁੰਡਿਆਂ ਦੀ ਜਿਹੜੇ ਵੀ ਕਟਿੰਗ ਕਰਾਉਂਦੇ ਨੇ, ਜਿਹੜੇ ਆਪਣੇ ਜਿਹੜੀਆਂ ਜਿਸ ਤਰ੍ਹਾਂ ਮਰਜ਼ੀ ਦਾੜੀਆਂ ਜਾਂ ਸਲੂਨ, ਖਾਸ ਕਰਕੇ ਸਲੂਨਾਂ ਜਾ ਕੇ ਆਪਣੀ ਜਿਹੜੀਆਂ ਮੁੱਛਾਂ ਨੂੰ ਕੁੰਡੀ ਕਰਾ ਸਕਦੇ ਨੇ। ਅਸੀਂ ਦੇਖਿਆ ਜ਼ਿਆਦਾਤਰ ਸਰਦਾਰ ਵੀ ਜਿਹੜੇ ਆਉਂਦੇ ਨੇ, ਪਰ ਉਹ ਕਿਤੇ ਨਾ ਕਿਤੇ ਝੱਕਦੇ ਨੇ ਆਪਣੇ ਜਿਹੜੀ ਆ ਸਲੂਨ 'ਤੇ ਆਉਣ ਤੋਂ ਵੀ ਉੱਥੇ ਜਾ ਕੇ ਅਸੀਂ ਕੈਂਚੀ ਕਿੱਦਾਂ ਲਵਾਵਾਂਗੇ ਜਾਂ ਇਹ ਕੈਂਚੀ ਤੋਂ ਲੋਕ ਡਰਦੇ ਨੇ। ਉਹਨਾਂ ਵਾਸਤੇ ਕੋਈ ਸੁਵਿਧਾ ਹੈਗੀ ਆ? ਉਹਨਾਂ ਨੂੰ ਵੀ ਤੁਸੀਂ ਜਿਹੜੀਆਂ ਮੁੱਛਾਂ ਜਿਹੜੀਆਂ ਉਹ ਕਿਸ ਤਰ੍ਹਾਂ ਕੁੰਡੀਆਂ ਕਰ ਸਕਦੇ ਹੋ, ਜਿਹੜੇ ਲੋਕ ਕੈਂਚੀ ਨਹੀਂ ਲਵਾਉਣਾ ਚਾਹੁੰਦੇ?
ਹਾਂਜੀ, ਦੇਖੋ ਜੀ, ਹੁਣ ਅੱਜ ਤੇ ਤੁਸੀਂ ਆ ਗਏ ਹੋ ਜਾਂ ਕੱਲ੍ਹ ਹੋਰ ਵੀ ਮੀਡੀਆ ਵਾਲੇ ਆਏ ਸੀ, ਤੁਸੀਂ ਵੀ ਆਏ ਹੋ, ਠੀਕ ਹੈ ਨਾ। ਬਾਕੀ ਇਹ ਆ ਵੀ ਇਹ ਤੇ ਹੁਣ ਤੇ ਜਿੰਨਾ ਸਰਦਾਰਾਂ ਤੱਕ, ਜਿੰਨਾ ਤੱਕ ਵੀਡੀਓ ਪਹੁੰਚੇਗੀ, ਉਹ ਤੇ ਜ਼ਰੂਰ ਵਿਜ਼ਿਟ ਕਰਨਗੇ, ਕਿਉਂਕਿ ਕੋਈ ਵਾਲ ਕੱਟਣ ਦੀ ਜ਼ਰੂਰਤ ਨਹੀਂ ਆ। ਉਹ ਥੋੜ੍ਹਾ ਝੱਕਦੇ ਸੀ ਕਿ ਯਾਰ ਇੱਕ ਨਾਈ ਦੀ ਦੁਕਾਨ ਦੇ ਆਪਾਂ ਅੰਦਰ ਐਂਟਰ ਕਰਦੇ ਹਾਂ, ਸਾਡੀ ਬਦਨਾਮੀ ਨਾ ਹੋ ਜੇ, ਕੋਈ ਵੀਡੀਓ ਵਾਇਰਲ ਨਾ ਕਰ ਦੇ ਜਾਂ ਕੋਈ ਸਾਨੂੰ ਇਹ ਨਾ ਸੋਚੇ ਕਿ ਯਾਰ ਇਹ ਮਤਲਬ ਗੁਰੂ ਸਾਹਿਬ ਦੇ ਲੜ ਲੱਗਾ ਵਾ ਤੇ ਇਹ ਤੇ ਨਾਈ ਦੀ ਦੁਕਾਨ 'ਚ ਜਾਂਦਾ ਵਾ। ਪਰ ਇੱਥੇ ਕੋਈ ਵੀ ਵਾਲ ਜਿਹੜਾ ਵਾ ਨਾ, ਉਹ ਕੈਂਚੀ ਨਾਲ ਨਹੀਂ ਕੱਟਿਆ ਜਾਏਗਾ। ਜਿਹੜੇ ਕੈਂਚੀ ਨਹੀਂ ਲਵਾਉਂਦੇ, ਉਹਨਾਂ ਦੇ ਬਿਲਕੁਲ ਵੀ ਕੋਈ ਕੈਂਚੀ ਨਹੀਂ ਲੱਗੇਗੀ।
ਠੀਕ ਹੈ ਜੀ। ਤੇ ਗੱਲ ਕਰੀਏ ਪਰਮਿੰਦਰ ਜੀ, ਤੁਸੀਂ ਆਪਣਾ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਕਿ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਸਾਂ ਵਿਦੇਸਾਂ ਦੇਖ ਰਹੇ ਨੇ, ਜਿਹੜੇ ਤੁਹਾਡੇ ਆ ਕੇ ਪਹੁੰਚ ਕਰ ਸਕਣ, ਕਿਉਂਕਿ ਮੈਂ ਬਾਰ-ਬਾਰ ਕਹਿ ਰਿਹਾ ਵੀ ਤੁਹਾਡੇ ਕੋਲ ਪ੍ਰਮਾਤਮਾ ਨੇ ਤੁਹਾਨੂੰ ਗੋਡ ਗਿਫਟ ਦਿੱਤਾ ਵਾ, ਜਿਹੜੀ ਤੁਸੀਂ ਪ੍ਰਮਾਤਮਾ ਕਹਿ ਲਓ ਵੀ ਮੈਨੂੰ ਲੱਗਦਾ ਨਹੀਂ ਸ਼ਾਇਦ ਕਿਤੇ Punjab ਜਾਂ Punjab ਤੋਂ ਬਾਹਰ ਜਿਹੜਾ ਕੋਈ ਇਸ ਤਰ੍ਹਾਂ ਮੁੱਛਾਂ ਕੁੰਡੀ ਕਰ ਰਿਹਾ ਵੀ ਜਿਹੜਾ ਕਾਵੀ ਦੇ ਨਾਲ ਕਰ ਰਿਹਾ। ਤੁਸੀਂ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਦੱਸ ਦਿਓ।
ਸਾਡਾ ਐਡਰੈਸ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ, ਮਜੀਠਾ ਰੋਡ, ਖੰਡੇ ਵਾਲਾ ਚੌਂਕ, ਨਜ਼ਦੀਕ ਗੁਰੂ ਨਾਨਕ ਹਸਪੀਟਲ ਆ। ਮੋਬਾਈਲ ਨੰਬਰ ਮੇਰਾ 9646338670, 9646338670। ਦੂਸਰਾ ਕੰਟੈਕਟ ਨੰਬਰ ਮੇਰਾ ਜਿਹੜਾ ਵਾ, ਉਹ ਹੈਗਾ ਵਾ 8847454664। ਅਗਰ ਕਿਸੇ ਨੇ YouTube ਤੇ ਕਿਸੇ ਨੇ ਵੀਡੀਓ ਦੇਖਣੀ ਹੋਵੇ ਤੇ ਮਜੀਠਾ ਰੋਡ ਅੰਮ੍ਰਿਤਸਰ ਫੇਸ ਲੁੱਕ ਭਰਨਾ ਜੀ।
ਤੇ ਗੱਲ ਕਰੀਏ ਪਰਮਿੰਦਰ ਜੀ, ਜੇਕਰ ਤੁਹਾਡੇ ਕੋਲ ਕਿਸੇ ਨੇ ਆ ਕੇ ਮੁੱਛਾਂ ਕੁੰਡੀਆਂ ਜਿਹੜੀਆਂ ਕਾਵੀ ਦੇ ਨਾਲ ਕਰਾਉਣੀ ਹੋਵੇ, ਤੇ ਗੱਲ ਕਰੀਏ ਰੇਟ ਦੀ ਗੱਲ ਕਰੀਏ, ਕਿਸ ਤਰ੍ਹਾਂ ਕੀ ਰੱਖੀ ਗਈ, ਕੋਸਟ ਕੀ ਰੱਖੀ ਗਈ ਆ, ਜਿਹੜਾ ਵੀ ਹਰ ਕਿਸੇ ਨੂੰ ਜਿਹੜਾ ਵਾਜਿਬ ਆ ਸਕੇ, ਕੀ ਰੇਟ ਕੀ ਰੱਖਿਆ ਗਿਆ?
ਰੇਟ ਜਿਹੜਾ ਮੁੱਛ ਕੱਲੀ ਕਾਬੀ ਨਾਲ ਸੈਟਿੰਗ ਕਰੀਦੀ ਆ ਮੁੱਛ, ਉਹਦਾ 100 ਰੁਪਇਆ ਰੇਟ ਰੱਖਿਆ ਵਾ। ਜਿਹੜੀ ਬੰਨ੍ਹਣੀ ਪੈਂਦੀ ਆ, ਉਹ ਫਿਰ ਕਈ ਲੋਕਲ ਕਸਟਮਰ ਆ ਜਿਹੜੇ, ਉਹ ਰਾਤ ਨੂੰ ਬਣਾ ਕੇ ਲੈ ਜਾਂਦੇ ਆ, ਰਾਤ ਸਾਰੀ ਰਾਤ ਬੱਝੀ ਰਹਿੰਦੀ, ਦਿਨੇ ਖੁਲ੍ਹਾ ਲੈਂਦੇ ਆ। ਤੇ ਕਈ ਕਸਟਮਰ ਇੱਦਾਂ ਦੇ ਆ ਕਿ ਉਹ ਧਾਗਾ ਜਿਹੜਾ ਆਪਾਂ ਸਿਲਾਈ ਕਰਦੇ ਆ ਮੁੱਛ ਨੂੰ, ਉਹਦਾ 200 ਰੁਪਇਆ ਪ੍ਰਾਈਜ਼ ਆ। ਕੱਲੀ ਕਾਬੀ ਨਾਲ ਮੁੱਛ ਸੈਟਿੰਗ ਕਰਾਂਗੇ 100 ਰੁਪਇਆ, ਅਗਰ ਧਾਗੇ ਨਾਲ ਸਿਲਾਈ ਕਰਾਂਗੇ ਉਹਦਾ 200 ਰੁਪਇਆ ਪ੍ਰਾਈਜ਼ ਆ। ਤੇ ਜਿਹੜਾ ਧਾਗਾ ਅਸੀਂ ਬੰਨ੍ਹ ਦਈਦਾ ਵਾ, ਕਸਟਮਰ ਜਾ ਕੇ ਆਪੇ ਹੀ 2-3 ਘੰਟਿਆਂ ਬਾਅਦ ਧਾਗਾ ਖੋਲ੍ਹ ਲੈਂਦਾ ਵਾ ਤੇ ਬਹੁਤ ਵਧੀਆ ਰਿਸਪੌਂਸ ਮਿਲਦਾ ਵਾ। ਡਰਾਈ ਕਰਨੀ ਆ ਮੁੱਛ ਨੂੰ, ਮੁੱਛ ਜਿੱਦਾਂ ਜਿੱਥੇ ਸੈਟਿੰਗ ਕਰਦੀ ਉੱਥੇ ਰਹੇਗੀ।
ਹਾਂਜੀ ਸਰ, ਕਿੱਥੋਂ ਆਏ ਤੁਸੀਂ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਡਾਕਟਰ ਕੁਲਵਿੰਦਰ ਸਿੰਘ। ਮੈਂ 50 ਕਿਲੋਮੀਟਰ ਤੋਂ ਆਇਆ। ਮੈਂ ਵੀਰ ਹੁਣਾਂ ਦੀ ਇੱਕ ਐਡ ਦੇਖੀ ਸੀਗੀ, ਮੇਰੇ ਫਰੈਂਡ ਸਰਕਲ ਦੇ ਵਿੱਚ ਹੀ ਉਹਨਾਂ ਨੇ ਸੈਂਡ ਕੀਤੀ ਮੈਨੂੰ ਕਿ ਭਾਜੀ ਇੱਕ ਵਾਰੀ ਜਾਓ ਉੱਥੇ ਤੇ ਮੁੱਛਾਂ ਦੀ ਸੈਟਿੰਗ ਕਰਾਓ। ਅਸੀਂ ਅੰਮ੍ਰਿਤਸਰ Punjab ਤੋਂ ਬਿਲੋਂਗ ਕਰਦੇ ਹਾਂ ਤੇ Punjab ਦੇ ਵਿੱਚ ਮੁੱਛਾਂ ਜਿਹੜੀਆਂ, ਮੁੱਛ ਗੱਭਰੂ ਦੀ ਸ਼ਾਨ ਹੁੰਦੀ ਹੈ ਬਈ। ਤੇ ਇਸ ਕਰਕੇ ਵੀਰ ਦਾ ਪਤਾ ਲੱਗਿਆ, ਵੀਰ ਕੋਲ ਅੱਜ ਮੁੱਛਾਂ ਦੀ ਸੈਟਿੰਗ ਕਰਾਈ, ਬੜਾ ਵਧੀਆ ਲੱਗਿਆ ਤੇ ਬੜੀ ਜਿਹੜੀ ਵੱਖਰੀ ਜਿਹੀ ਤਕਨੀਕ ਸੀ ਵੀਰ ਦੀ।
ਡਰ ਨਹੀਂ ਲੱਗਾ ਕਿ ਕਾਵੀਆ ਕਿਤੇ ਗਰਮ?
ਨਹੀਂ, ਡਰ ਤੇ ਲੱਗਿਆ ਸੀ ਭਾਜੀ, ਡਰ ਤੇ ਲੱਗਿਆ ਸੀ, ਪਰ ਜਦੋਂ ਵੀਰ ਨੇ ਕੀਤਾ ਉਦੋਂ ਡਰ ਖਤਮ ਹੋ ਗਿਆ।
ਜਦੋਂ ਵੀਰ ਨੇ ਪ੍ਰੋਸੀਜਰ ਕੀਤਾ, ਮੁੱਛਾਂ ਸੈੱਟ ਕੀਤੀਆਂ, ਉਦੋਂ ਮਨ 'ਚ ਜਿਹੜਾ ਡਰ ਸੀਗਾ ਉਹ ਨਿਕਲ ਗਿਆ ਬਈ।
ਇਸ ਤੋਂ ਪਹਿਲੇ ਇਹੋ ਜਿਹੀ ਤਕਨੀਕ ਵੇਖੀ ਕਦੇ ਤੁਸੀਂ?
ਮੈਂ ਫਸਟ ਟਾਈਮ ਦੇਖਦਾ ਪਿਆ ਬਾਈ।
ਲੱਭ ਰਹੇ ਸੀ ਇਦਾਂ ਦੀ ਤਕਨੀਕ ਹੋਣੀ ਚਾਹੀਦੀ ਹੈ?
ਜਦੋਂ ਵੀਡੀਓ ਆਈ ਤੇ ਵੀਰ ਨੂੰ ਲੱਭਣਾ ਸ਼ੁਰੂ ਕੀਤਾ, ਇਹਨਾਂ ਨੂੰ ਲੱਭ ਕੇ ਫਿਰ ਕੰਟੈਕਟ ਕਰਕੇ ਫਿਰ ਮੈਂ ਅੱਜ ਇੱਥੇ ਆਇਆ। ਠੀਕ ਹੈ।
ਹਾਂਜੀ,
ਇੱਕ ਮਿੰਟ।
ਹਾਂਜੀ, ਇੱਕ ਮਿੰਟ।
ਚੁੱਪ, ਇੱਕ ਮਿੰਟ ਬਾਈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਨਾਮ ਪਰਮਿੰਦਰ ਸਿੰਘ ਆ। ਉਹਦਾ ਸੈਲੂਨ 'ਚ ਮੇਰਾ ਨਾਮ ਜ਼ਿਆਦਾਤਰ ਤੇ ਗੋਰਾ ਨਾਮ ਨਾਲ ਸਾਰੇ ਦੁਨੀਆ ਜਾਣਦੀ ਆ।
ਕੀ ਨਾਮ ਸਲੂਨ ਦਾ ਤੇ ਕੀ ਤੁਸੀਂ ਇੱਥੇ ਖਾਸ ਲੈ ਕੇ ਆਏ ਹੋ?
ਸੈਲੂਨ ਦਾ ਨਾਮ ਹੈਗਾ ਫੇਸ ਲੁੱਕ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਨਾਨਕ ਹਸਪੀਟਲ, ਖੰਡੇ ਵਾਲਾ ਚੌਂਕ। ਤੇ ਇੱਥੇ ਖਾਸ ਇਹ ਆ ਜੀ, ਜਿਹੜੀ ਮੁੱਛ ਆ ਉਹ ਆਪਾਂ ਬਿਨਾਂ ਕੈਮੀਕਲ ਲਾਏ, ਬਿਨਾਂ ਕੈਂਚੀ ਲਾਏ ਜਿਹੜੀ ਮੁੱਛ ਆ ਉਹ ਆਪਾਂ ਖੜੀ ਕਰਦੇ ਆ। ਇਹ ਖਾਸ ਕਰਕੇ ਮਤਲਬ ਜਿਹੜੀ ਮੁੱਛ ਆ ਉਹ ਇੱਕ ਸਾਡੇ ਪੰਜਾਬੀਆਂ ਦੀ ਸ਼ਾਨ ਆ। ਇਸ ਕਰਕੇ ਮਤਲਬ ਉਹ ਮੁੱਛ ਜਿਹੜੀ ਉਹ ਕਾਬੀ ਨਾਲ ਸੈਟਿੰਗ ਕੀਤੀ ਜਾਂਦੀ ਆ ਕਿ ਕੋਈ ਵੀ ਵਾਲ ਕੱਟਣ ਦੀ ਜ਼ਰੂਰਤ ਨਹੀਂ ਹੈ। ਕਈ ਵੀਰ ਝੱਕਦੇ ਆ ਸਲੂਨ 'ਤੇ ਆਉਣ ਤੋਂ ਕਿ ਯਾਰ ਸਲੂਨ ਜਾਈਏ ਜਾਂ ਮੰਨ ਲਓ ਕੋਈ ਸਾਨੂੰ ਦੇਖ ਨਾ ਲਵੇ ਜਾਂ ਇੱਦਾਂ ਜਾਂ ਕੋਈ ਕੈਂਚੀ ਨਾ ਲਾ ਦੇ, ਕਿਉਂਕਿ ਜਿਹੜੇ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਇਸ ਕਰਕੇ ਮਤਲਬ ਜਿਹੜਾ ਕਾਬੀਆ ਵਾ, ਕਾਬੀਏ ਵਾਲੀ ਟੈਕਨੀਕ ਆ, ਉਹ ਬਿਨਾਂ ਕੈਂਚੀ ਲਾਏ, ਬਿਨਾਂ ਕੈਮੀਕਲ ਲਾਏ ਜਿਹੜੀ ਮੁੱਛ ਆ ਉਹ ਆਪਾਂ ਜਿਹੜੀ ਖੜੀ ਕਰ ਦਈਦੀ ਆ, ਉਹ 15 ਤੋਂ 25 ਦਿਨ ਤੱਕ ਉਵੇਂ ਰਹਿੰਦੀ ਜਿਵੇਂ ਬਣਾ ਦਈਦੀ ਮੁੱਛ।
ਅੱਛਾ, ਕਿੰਨਾ ਕੁ ਟਾਈਮ ਲੱਗਦਾ ਕਸਟਮਰ ਨੂੰ ਇੱਥੇ ਬੈਠਾ ਹੋਣਾ, ਕਿੰਨਾ ਕੁ ਟਾਈਮ?
ਕਸਟਮਰ ਨੂੰ ਮੁੱਛ ਦੇ ਨਾ ਇੱਕ ਵਾਲਾਂ ਦਾ ਟੈਕਸਚਰ ਦੇਖਣਾ ਪੈਂਦਾ ਵਾ। ਕੁਛ ਮੁੱਛ ਐਸੀ ਹੁੰਦੀ ਹੈ ਕਿ ਜਿਹੜੀ ਆਪਾਂ ਨੂੰ ਨਾ ਧਾਗੇ ਨਾਲ ਸੀਣੀ ਪੈਂਦੀ ਆ, ਤੇ ਜਿਨ੍ਹਾਂ ਦੀ ਗਰੋਥ ਬਹੁਤ ਵਧੀਆ ਹੁੰਦੀ ਆ ਉਹਨਾਂ ਦੇ ਸਿਰਫ 3 ਤੋਂ 4 ਮਿੰਟ ਲੱਗਦੇ ਆ ਮੁੱਛ ਨੂੰ ਸੈਟਿੰਗ ਕਰਨ ਲੱਗਿਆ। ਬਾਕੀ ਹੋਰ 2-2 ਘੰਟੇ ਕਈ ਸਲੂਨ 'ਤੇ ਬਿਠਾ ਛੱਡਦੇ, ਉਹ ਕੰਮ ਨਹੀਂ ਗਾ ਜੀ।
ਕਿੰਨਾ ਖਰਚਾ ਹੈ ਔਰ ਕਿੱਥੋਂ ਕਿੱਥੋਂ ਕਸਟਮਰ ਆਉਂਦੇ ਨੇ?
ਕਸਟਮਰ ਜਿਹੜੇ ਆ, ਕਸਟਮਰ ਸਾਡੇ ਕੋਲ ਆ ਰਹੇ ਆ ਕਦੇ ਪਾਣੀਪਤ ਤੋਂ, ਕੋਈ ਦਿੱਲੀ ਤੋਂ, ਕਰਨਾਲ ਤੋਂ। ਉਹ ਸਾਰੀਆਂ ਵੀਡੀਓ YouTube 'ਤੇ ਪਈਆਂ ਵਾ ਤੇ ਉਹ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਸੀ ਉਹ ਜ਼ਰੂਰ ਪਹੁੰਚਦੇ ਨੇ ਇੱਥੇ। ਤੇ ਜਿਹੜਾ ਖਰਚੇ ਦੀ ਗੱਲ ਕਰ ਰਹੇ ਹੋ ਤੁਸੀਂ, ਖਰਚਾ ਸਿਰਫ ਇੱਕ 100 ਰੁਪਇਆ ਰੱਖਿਆ ਮੁੱਛ ਨੂੰ ਕਾਬੀ ਨਾਲ ਸੈਟਿੰਗ ਕਰਨ ਦਾ। ਜਿਹੜੀ ਆਪਾਂ ਸਿਲਾਈ ਕਰਦੇ ਆ ਉਹ ਫਿਰ ਜਿਹੜੇ ਲੋਕਲ ਕਸਟਮਰ ਆ ਸਾਡੇ, ਉਹ ਸ਼ਾਮ ਨੂੰ ਬਣਾ ਕੇ ਮੁੱਛ ਲੈ ਜਾਂਦੇ ਆ। ਉਹਨਾਂ ਦੀ ਫਿਰ ਮੁੱਛ ਜਿਹੜੀ ਆ ਉਹ ਸਿਲਾਈ ਕਰਨੀ ਪੈਂਦੀ ਆ। ਸ਼ਾਮ ਨੂੰ ਬਣਾ ਕੇ ਲੈ ਜਾਂਦੇ ਆ, ਦਿਨੇ ਫਿਰ ਉਹਨਾਂ ਦੀ ਮੁੱਛ ਜਿਹੜੀ ਆ ਆ ਕੇ ਖੁਲਵਾ ਲੈਂਦੇ ਆ ਕਈ।
ਜਿਹੜਾ ਬਾਹਰੋਂ ਆਉਂਦਾ ਹੈ?
ਜਿਹੜੇ ਬਾਹਰੋਂ ਆਉਂਦੇ ਆ ਉਹ ਕਸਟਮਰ ਕੀ ਕਰਦੇ ਆ, ਉਹਨਾਂ ਦੇ ਮੁੱਛ ਸੀਨ ਦਈਦੀ ਆ, ਖੋਲ ਆਪੇ ਲੈਂਦੇ ਆ। ਉਹ ਕੋਈ ਐਡਾ ਫੰਡਾ ਨਹੀਂ ਆ। ਉਹ ਜਿੱਥੋਂ ਆਪਾਂ ਸਟਾਰਟ ਕਰਨੀ ਆ ਉਸੇ ਤਰੀਕੇ ਨਾਲ ਧਾਗਾ ਖੋਲ ਦੇਣਾ ਵਾ। ਜਦੋਂ ਧਾਗਾ ਖੋਲ੍ਹਣਾ ਵਾ, ਉਸ ਤੋਂ ਬਾਅਦ ਮੰਨ ਲਓ ਨਹਾਉਣ, ਵਾਸ਼ ਕਰ ਲੈਣ ਮੁੱਛ ਜਦੋਂ ਮਰਜ਼ੀ, ਉਹਨੂੰ ਡਰਾਈ ਕਰਨ ਤੇ ਮੁੱਛ ਫਿਰ ਉੱਥੇ ਦੀ ਉੱਥੇ ਸਟੈਂਡ ਹੋ ਜਾਂਦੀ ਆ।
ਠੀਕ।
ਰੋਲ ਭਾਜੀ। ਓਕੇ। ਲਓ ਜੀ, ਇਹ ਡਾਕਟਰ ਸਾਹਿਬ ਸਾਡੇ ਕੋਲ ਪਹੁੰਚੇ ਨੇ, ਵੀਡੀਓ ਦੇਖੀ ਸੀ ਇਹਨਾਂ ਨੇ ਤੇ ਇਹਨਾਂ ਦੀ ਮੁੱਛ ਜਿਹੜੀ ਆ 1 ਤੋਂ 2 ਮਿੰਟ ਲੱਗੇ ਆ, ਕਾਬੀਏ ਨਾਲ ਤਿਆਰ ਹੋ ਚੁੱਕੀ ਆ ਤੇ ਬਾਕੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਆਪਣੇ ਫਰੈਂਡ ਦੇ ਰਿਕਮੈਂਡ 'ਤੇ ਇੱਥੇ ਫੇਸ ਲੁੱਕ ਵਾਲਿਆਂ ਕੋਲ ਆਇਆ ਸੀਗਾ ਅੱਜ, ਅਤੇ ਭਾਜੀ ਹੁਣਾਂ ਨੇ ਬਹੁਤ ਹੀ ਵਧੀਆ ਮੇਰੀ ਮੁੱਛ ਦਾ ਕੰਮ ਕੀਤਾ ਆ। ਅਤੇ ਪਹਿਲਾਂ ਤਾਂ ਕਾਫੀ ਕਾਫੀ ਇਹਦਾ ਡਰ ਲੱਗਦਾ ਸੀਗਾ ਕਿ ਪਤਾ ਨਹੀਂ ਕੀ ਹੋਣਾ ਆ, ਬਟ ਜਦੋਂ ਰਿਜ਼ਲਟ ਇਹਨਾਂ ਦੇ ਵੇਖੇ ਤਾਂ ਬਹੁਤ ਹੀ ਬੈਸਟ ਰਿਜ਼ਲਟ ਆ। ਅਤੇ ਮੈਂ ਤੁਹਾਨੂੰ ਵੀ ਰਿਕਮੈਂਡ ਕਰਦਾ ਆ ਕਿ ਵੀਰ ਜੀ ਹੁਣਾਂ ਕੋਲ ਇੱਕ ਵਾਰੀ ਜ਼ਰੂਰ ਆਓ ਅਤੇ ਆਪਣਾ ਜਿੰਨਾ ਵੀ ਆ ਵੀਰ ਜੀ ਹੁਣਾਂ ਵੱਲੋਂ 101%, 110% ਤੱਕ ਵੀ ਆਪਣਾ ਇਹ ਦਿੰਦੇ ਆ, ਅਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਭਾਈ, ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਭਾਈ ਹੁਣਾਂ ਦਾ?
ਮੈਨੂੰ ਮੇਰੇ ਫਰੈਂਡ ਨੇ ਰਿਕਮੈਂਡ ਕੀਤਾ ਸੀਗਾ ਅਤੇ ਮੈਂ ਆਪਣਾ ਉੱਥੋਂ ਸਾਰਾ ਇਲਾਕਾ ਛੱਡ ਕੇ 45 ਕਿਲੋਮੀਟਰ ਦੂਰ ਇੱਥੇ ਅੰਮ੍ਰਿਤਸਰ ਇਹਨਾਂ ਦੇ ਇੱਥੇ ਆਇਆ ਵਾਂ, ਅਤੇ ਇਹਨਾਂ ਦੇ ਕੋਈ ਖਾਸੀਅਤ ਹੈਗੀ ਹੈ ਅਤੇ ਫਿਰ ਮੈਂ ਇੱਥੇ ਆਇਆ। ਅਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਇਹ ਭਾਜੀ ਹੁਣਾਂ ਦਾ ਵਰਕ ਬਹੁਤ ਹੀ ਬੈਸਟ ਹੈਗਾ।
ਓਕੇ ਜੀ, thank you. ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਇੱਥੇ ਕੋਈ ਵੀ ਕੈਮੀਕਲ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਇਕੱਲੀ ਕਾਵੀਏ ਦੇ ਨਾਲ ਕੀ ਆ ਮੁੱਛ ਦੀ ਸੈਟਿੰਗ ਕੀਤੀ ਜਾਂਦੀ ਹੈ, ਕੋਈ ਕੈਂਚੀ ਨਾਲ ਵਾਲ ਕੱਟਣ ਦੀ ਜ਼ਰੂਰਤ ਨਹੀਂ ਆ। ਇਸ ਕਰਕੇ ਮਤਲਬ ਇੱਥੇ ਪਹਿਲੇ ਮਤਲਬ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, face look salon, Majitha road, Shri Amritsar Sahib. Okay ਜੀ, thank you.
ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਹੈ ਅਸੀਂ ਜਿਹੜਾ ਕਿ ਪਰਵਿੰਦਰ ਸਿੰਘ ਜਿਹੜਾ ਕਿ ਫੇਸ ਲੁੱਕ ਜਿਹੜਾ ਸਲੂਨ ਚਲਾ ਰਿਹਾ। ਤੁਸੀਂ ਦੇਖਿਆ ਵੀ ਇੱਕ ਵੱਖਰੇ ਤਰੀਕੇ ਦੇ ਨਾਲ ਜਿਹੜੀ ਕਿ ਮੁੱਛਾਂ ਕੁੰਡੀਆਂ ਕਰ ਰਿਹਾ ਨੌਜਵਾਨਾਂ ਦੀਆਂ, ਬਿਨਾਂ ਕੈਂਚੀ ਲਾਏ, ਬਿਨਾਂ ਵੱਖ-ਵੱਖ ਤਰੀਕੇ ਨਾਲ। ਤੁਸੀਂ ਦੇਖਿਆ ਵੀ ਕਾਵੀਆ ਜਿਹੜਾ ਅਸੀਂ ਦੇਖਦੇ ਹਾਂ ਵੀ ਕਾਵੀਏ ਦੇ ਨਾਲ ਅਸੀਂ ਦੇਖਦੇ ਹਾਂ ਵੀ ਜਿਹੜੇ ਮਕੈਨਿਕ ਹੁੰਦੇ ਨੇ ਉਹ ਟਾਂਕੇ ਲਾਉਂਦੇ ਨੇ। ਅਸੀਂ ਦੇਖਿਆ ਵੀ ਉਹ ਜਿਹੜਾ ਰੇਡੀਓ ਜਾਂ ਕੋਈ ਟੈਲੀਵਿਜ਼ਨ ਜਿਹੜਾ ਠੀਕ ਕਰਦੇ ਨੇ, ਪਰ ਇਸ ਨੌਜਵਾਨ ਨੇ ਵੱਖਰੀ ਜਿਹੜੀ ਕਾਢ ਕੱਢੀ ਆ, ਕਾਵੀਏ ਦੇ ਨਾਲ ਨੌਜਵਾਨਾਂ ਦੀਆਂ ਜਿਹੜੀਆਂ ਮੁੱਛਾਂ ਜਿਹੜੀਆਂ ਕੁੰਡੀਆਂ ਕਰ ਰਿਹਾ। ਤੁਸੀਂ ਦੇਖਿਆ ਵੀ ਬਿਨਾਂ ਕੈਂਚੀ ਲਗਾਏ ਜਿਹੜੇ ਉਹ ਲੋਕਾਂ ਦੀਆਂ ਮੁੱਛਾਂ ਨੂੰ ਜਿਹੜਾ ਕੁੰਡੀਆਂ ਕਰ ਰਿਹਾ ਅਤੇ ਨੌਜਵਾਨਾਂ ਵਿੱਚ ਵੀ ਕਾਫੀ ਭਾਰੀ ਉਤਸ਼ਾਹ ਵਾ। ਤੁਸੀਂ ਦੇਖਿਆ ਨੌਜਵਾਨ ਕਿਸ ਤਰ੍ਹਾਂ ਵੱਧ ਚੜ੍ਹ ਕੇ ਜਿਹੜਾ ਇਸ ਨੌਜਵਾਨ ਕੋਲ ਆ ਰਹੇ ਨੇ, ਕਿਉਂਕਿ ਅੱਜ ਕਿਹਾ ਜਾਂਦਾ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿੱਥੇ ਕੱਪੜਾ ਜਿਹੜਾ ਸੋਹਣਾ ਪਾਇਆ ਹੋਵੇ, ਪੱਗ ਸੋਹਣੀ ਬੰਨ੍ਹੀ ਹੋਵੇ, ਉੱਥੇ ਹੀ ਨਾਲ ਦਾੜ੍ਹੀ ਮੁੱਛ ਜਿਹੜੀ ਆ ਬੰਦੇ ਦੀ ਜਿਹੜਾ ਕਹਿ ਲਓ ਵੀ ਉਸਦੀ ਚਾਰ ਚੰਨ ਲਗਾ ਦਿੰਦੀ ਆ, ਉਸਦੀ ਜਿਹੜੀ ਸਜਾਵਟ ਵਿੱਚ ਉਸਦਾ ਟੌਰ ਬਣਾ ਦਿੰਦੀ ਆ ਵੀ ਦਾੜ੍ਹੀ ਮੁੱਛ ਅਗਲੇ ਦੀ ਯਾਰ ਬਹੁਤ ਸੋਹਣੀ ਆ। ਲੋਕ ਪੁੱਛਦੇ ਨੇ ਵੀ ਕਿੱਥੋਂ ਜਾ ਕੇ ਜਿਹੜੀ ਤਿਆਰ ਕਰਾਈ, ਐਡੀ ਸੋਹਣੀ ਪੱਗ ਬੰਨ੍ਹੀ ਆ, ਐਡੇ ਸੋਹਣੇ ਕੱਪੜੇ ਪਾਏ ਨੇ ਤੇ ਦਾੜ੍ਹੀ ਮੁੱਛ ਬੜੀ ਵਧੀਆ ਰੱਖੀ ਆ, ਕੁੰਡੀਆਂ ਮੁੱਛਾਂ ਕਰਾਈਆਂ ਨੇ। ਐਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਆਪਣੀਆਂ ਮੁੱਛਾਂ ਕੁੰਡੀਆਂ ਕਰਾਉਣੀਆਂ ਹੋਣ ਜਾਂ ਦਾੜ੍ਹੀ ਸੈੱਟ ਕਰਾਉਣੀ ਹੋਵੇ, ਬਿਨਾਂ ਕੈਂਚੀ ਤੋਂ ਜਿਹੜਾ ਇਸ ਨੌਜਵਾਨ ਜਿਹੜਾ ਪਰਵਿੰਦਰ ਸਿੰਘ ਮਜੀਠਾ ਰੋਡ ਉੱਤੇ ਜਿਹੜਾ ਕਿ ਫੇਸ ਲੁੱਕ ਸਲੂਨ ਚਲਾ ਰਿਹਾ ਵਾ, ਉੱਥੇ ਆ ਕੇ ਤੁਸੀਂ ਕਰਾ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।